ਜਿੱਥੇ ਭਾਰੀ ਬਾਰਿਸ਼ ਦਾ ਕਹਿਰ ਹਰ ਪਾਸੇ ਦੇਖਣ ਨੂੰ ਮਿਲਿਆ ਹੈ, ਉੱਥੇ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ ਤਾਂ ਦੇਖ ਸਕਦੇ ਹੋ ਕਿ ਹਸਪੀਟਲ ਦੀ ਐਮਰਜੈਂਸੀ ਵਾਰਡ ਦੇ ਵਿੱਚ ਹਰ ਪਾਸੇ ਪਾਣੀ ਭਰਿਆ ਹੋਇਆ ਹੈ। ਹਸਪੀਟਲ ਦੀਆਂ ਛੱਤਾਂ ਜਿਹੜੀਆਂ ਨੇ, ਉਹਨਾਂ ਦੇ ਵਿੱਚੋਂ ਪਾਣੀ ਟਪਕਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਰੀਜ਼ਾਂ ਦਾ ਕਹਿਣਾ ਹੈ ਕਿ ਅਸੀਂ ਇਸ ਹਸਪਤਾਲ ਦੇ ਵਿੱਚ ਇਲਾਜ ਲਈ ਆਏ ਸਾਂ, ਲੇਕਿਨ ਸਾਨੂੰ ਕੋਈ ਵੀ ਜਿਹੜੀ ਸਹੂਲਤ ਹੈ ਉਹ ਨਹੀਂ ਮਿਲ ਰਹੀ। ਤਾਂ ਕਿਤੇ ਨਾ ਕਿਤੇ ਡਰ ਹੈ ਕਿ ਜੋ ਪਾਣੀ ਹਰ ਪਾਸੇ ਚੱਲ ਰਿਹਾ ਹੈ, ਪਾਣੀ ਜੋ ਹਰ ਪਾਸੇ ਹੈ, ਉਸ ਦੇ ਨਾਲ ਸਾਡਾ ਪੈਰ ਤਿਲਕਣ ਦਾ ਵੀ ਡਰ ਹੈ, ਜਿਸ ਦੇ ਨਾਲ ਸਾਨੂੰ ਬੱਚਿਆਂ ਦਾ ਇਲਾਜ ਕੀ ਹੋਵੇਗਾ, ਸਾਡੇ ਖੁਦ ਦੇ ਸੱਟ ਲੱਗਣ ਦਾ ਡਰ ਹੈ। ਤਾਂ ਕਿਤੇ ਨਾ ਕਿਤੇ ਮਰੀਜ਼ਾਂ ਨੇ ਵੀ ਭੜਾਸ ਕੱਢੀ ਹੈ, ਕਿਉਂਕਿ ਸਿਵਲ ਹਸਪਤਾਲ ਦੀ ਐਮਰਜੈਂਸੀ ਵਾਰਡ ਦੇ ਅੰਦਰ ਹੀ ਪਾਣੀ ਜਿਹੜਾ ਹੈ ਹਰ ਪਾਸੇ ਦਿਖਾਈ ਦੇ ਰਿਹਾ ਹੈ। ਛੱਤਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਤੋਂ ਛੱਤਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਨੇ, ਤਾਂ ਉਹਨਾਂ ਦੇ ਵਿੱਚੋਂ ਵੀ ਜਿਹੜਾ ਪਾਣੀ ਉਹ ਲਗਾਤਾਰ ਬਾਰਿਸ਼ ਦਾ ਪਾਣੀ ਟਪਕਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿੱਥੇ ਮਰੀਜ਼ਾਂ ਦਾ ਉੱਥੇ ਰਹਿਣਾ ਮੁਸ਼ਕਿਲ ਹੈ। ਤੇ ਉਹਨਾਂ ਦਾ ਕਹਿਣਾ ਕਿ ਅਸੀਂ ਤਾਂ ਇੱਥੇ ਬਿਮਾਰੀ ਦਾ ਇਲਾਜ ਕਰਵਾਉਣ ਲਈ ਆਏ ਸੀ, ਲੇਕਿਨ ਸਾਨੂੰ ਲੱਗਦਾ ਹੈ ਕਿ ਇੱਥੇ ਰਹਿ ਕੇ ਤਾਂ ਅਸੀਂ ਹੋਰ ਬਿਮਾਰ ਹੋ ਜਾਵਾਂਗੇ। ਦੂਜੇ ਪਾਸੇ ਜਦੋਂ ਹਸਪਤਾਲ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਐਮਰਜੈਂਸੀ ਵਾਰਡ ਦੇ ਵਿੱਚ ਹੀ ਕੇਵਲ ਪਾਣੀ ਆਇਆ ਹੈ, ਕਿਉਂਕਿ ਕੁਝ ਦਿਨ ਪਹਿਲਾਂ ਤੋਂ ਇੱਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਜਿਸ ਤੋਂ ਬਾਅਦ ਹੁਣ ਕੁਝ ਦਿਨਾਂ ਬਾਅਦ ਜਦੋਂ ਬਾਰਿਸ਼ ਹਟ ਜਾਵੇਗੀ ਤਾਂ ਇਹ ਸਾਰਾ ਜਿਹੜਾ ਪਾਣੀ ਹੈ ਉਹ ਠੀਕ ਹੋ ਜਾਵੇਗਾ। ਤਾਂ ਉਹਨਾਂ ਨੇ ਵੀ ਜਿਹੜਾ ਕਿਤੇ ਨਾ ਕਿਤੇ ਪੱਲਾ ਝਾੜਿਆ ਹੈ ਇਸ ਮਾਮਲੇ ਤੋਂ। ਤਾਂ ਕਿਹਾ ਗਿਆ ਹੈ ਕਿ ਐਮਰਜੈਂਸੀ ਵਾਰਡ ਦੇ ਜਿਹੜੇ ਸਾਰੇ ਮਰੀਜ਼ ਸੀ ਉਹ ਦੂਸਰੀ ਵਾਰਡ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ ਹਨ। ਤਾਂ ਤਸਵੀਰਾਂ ਜੋ ਨੇ ਹਸਪਤਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹਰ ਪਾਸੇ ਐਮਰਜੈਂਸੀ ਵਾਰਡ ਦੇ ਆਲੇ ਦੁਆਲੇ ਪਾਣੀ ਜਿਹੜਾ ਹੈ ਉਹ ਨਜ਼ਰ ਆ ਰਿਹਾ।
ਅਸੀਂ ਪਰਸਿਸਟੈਂਟਲੀ ਇਹ ਮੋਨੀਟਰ ਕਰ ਰਹੇ ਸੀ ਔਰ ਇਸ ਬਾਰੇ ਅਸੀਂ ਹਾਇਰ ਆਫੀਸ਼ੀਅਲਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਜਦੋਂ PWD ਨੇ ਸਾਡੀ IHPL lab construction ਜਦੋਂ ਹੋ ਰਹੀ ਹੈ, ਉਹਦੇ ਨਾਲ ਜਿਹੜੀ ਫਾਲਸ ਸੀਲਿੰਗ ਹੈ ਉਹ 7-8 ਪਲੇਸਿਸ ਤੋਂ ਡਿੱਗ ਪਈ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਫੋਰਸੀ ਕਰ ਰਹੇ ਹਾਂ ਕਿ ਕਿਤੋਂ ਹੋਰ ਗਿਰ ਨਾ ਜਾਏ ਫਾਲਸ ਸੀਲਿੰਗ, ਤਾਂ ਅਸੀਂ ਪ੍ਰੀਵੈਂਟਿਵ ਮੈਜਰ ਆਪਣੇ ਹਾਇਰ ਆਫੀਸ਼ੀਅਲਸ ਨੂੰ ਕੌਨਫੀਡੈਂਸ 'ਚ ਲੈ ਕੇ, ਉਹਨਾਂ ਦੀ ਪਰਮਿਸ਼ਨ ਲੈ ਕੇ ਉਹਨਾਂ ਨੂੰ ਸੇਫ ਪਲੇਸਿਸ ਤੇ ਸ਼ਿਫਟ ਕਰਤਾ।
ਤੇ ਜਿਹੜੇ ਮਰੀਜ਼ ਨੇ ਇਸ ਵੇਲੇ ਆਉਂਦੇ ਪਏ ਨੇ, ਕਿਉਂਕਿ ਜ਼ਿਆਦਾਤਰ ਸਾਰਿਆਂ ਨੂੰ ਪਤਾ ਕਿ ਐਮਰਜੈਂਸੀ ਇੱਥੇ ਹੀ ਹੈ, ਉਹਨਾਂ ਵਾਸਤੇ ਕੁਝ ਖਾਸ ਕੀਤਾ ਜਾ ਰਿਹਾ ਕਿ ਪਤਾ ਲੱਗੇ ਉਹਨਾਂ ਨੂੰ?
ਉਹਨਾਂ ਵਾਸਤੇ ਅਸੀਂ ਹੁਣ ਤੇ ਕਲਾਸ 4 ਦੀ ਡਿਊਟੀ ਲਗਾ ਰਹੀ ਹੈ ਕਿ ਬਈ ਉੱਥੇ ਉਹ ਬੈਠੇ ਤੇ ਸਭ ਨੂੰ ਇਨਫੋਰਮ ਕਰੇ ਕਿ ਜਿਹੜੀ ਹੁਣ ਨਿਊ ਐਮਰਜੈਂਸੀ ਪਲੇਸ, ਹੋਪਫੁਲੀ ਜਿਹੜੇ SDO PWD ਦੇ ਆ ਕੇ ਵਿਜ਼ਿਟ ਕਰ ਗਏ, ਉਹਨਾਂ ਨੇ ਇਨਸ਼ੋਰ ਕੀਤਾ ਸਾਨੂੰ ਕਿ ਵੀ 15 ਦਿਨਾਂ ਦੇ ਵਿੱਚ ਵਿੱਚ, ਬਾਰਿਸ਼ ਖਤਮ ਹੋਣ ਤੋਂ ਬਾਅਦ ਹਫਤਾ 10 ਦਿਨ ਉਹ ਲਗਾਉਣਗੇ। ਸੋ ਵੀ ਆਰ ਅਜ਼ਿਊਮਿੰਗ ਕਿ 15 ਦਿਨ ਦੇ ਵਿੱਚ ਵਿੱਚ ਸਾਡੀ ਜਿਹੜੀ ਐਮਰਜੈਂਸੀ ਉਹ ਰੀਸਟੋਰ ਹੋ ਜਾਏਗੀ।
ਅੱਛਾ ਮੈਮ, ਇਹ ਇਸ ਤਰ੍ਹਾਂ ਜਿਹੜਾ ਹੈ ਛੱਤ ਦਾ ਹੋਇਆ ਵਾ, ਪੂਰੇ ਹਸਪਤਾਲ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦਾ ਏਰੀਆ ਹੈਗਾ ਜਿਹੜਾ ਇਸ ਤਰ੍ਹਾਂ ਦੇ ਖਤਰੇ ਦੇ?
ਨਹੀਂ, ਹੋਰ ਕਿੱਥੇ ਵੀ ਇੰਨੀ ਸੀਪੇਜ ਨਹੀਂ ਹੈਗੀ।
ਸੇਫ ਹੈ। ਹਾਂ
ਇਹ ਕਿਉਂਕਿ ਇਹਦੇ ਫਸਟ ਫਲੋਰ ਤੇ ਕੰਸਟਰਕਸ਼ਨ ਲੱਗੀ ਹੈ, ਇਸ ਕਰਕੇ ਉਹ ਕੰਸਟਰਕਸ਼ਨ ਦੇ ਕਰਕੇ ਸ਼ਾਇਦ ਕੁਝ ਪਾਣੀ ਇੱਥੇ ਸੀਪੇਜ ਹੋ ਗਿਆ।
ਜੀ
ਔਰ ਇਸ ਬਾਰੇ ਅਸੀਂ ਪਹਿਲਾਂ ਛੋਟੇ ਛੋਟੇ ਏਰੀਆ 'ਚ ਸੀਪੇਜ ਸੀ, ਜਿਹੜੇ ਕਿ ਬਾਰ-ਬਾਰ ਉਹ ਕੰਟਰੋਲ ਹੋ ਰਹੀ ਸੀ ਔਰ ਰਿਪੇਅਰ ਵੀ ਹੋ ਰਹੀ ਸੀ, ਪਰ ਹੁਣ ਥੋੜੀ ਮੈਸਿਵ ਸਕੇਲ ਤੇ ਹੋ ਗਈ ਹੈ ਨਾ, ਸੋ ਵੀ ਆਰ ਕੰਸਰਨਡ ਕਿ ਬਈ ਸਾਡੇ ਮਰੀਜ਼ਾਂ ਦਾ ਕੋਈ ਨੁਕਸਾਨ ਨਾ ਹੋਵੇ।
ਜੀ ਹਾਂ ਹਾਂ। ਹਾਂਜੀ ਮੈਮ, ਤੁਹਾਡਾ ਨਾਮ?
ਮੇਰਾ ਨਾਮ ਸਵਿਤਾ।
ਕਿੱਥੋਂ ਆਏ ਹੋ?
ਨਵੇਂ ਕੋਟ ਤੋਂ।
ਨਵੇਂ ਕੋਟ ਤੋਂ। ਕੀ ਹੋਇਆ, ਕੀ ਪ੍ਰੋਬਲਮ ਕੀ ਤੁਹਾਨੂੰ?
ਇਹਨੀ ਨਾ ਚੈਸਟ 'ਚ ਪੇਨ ਹੁੰਦੀ ਪਈ ਹੈ।
ਬੇਟੀ ਦੀ।
ਹਾਂਜੀ।
ਤੇ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪਿਆ? ਸਾਰੇ ਪਾਸੇ ਛੱਤਾਂ ਚੋਂਦੀਆਂ, ਛੱਤਾਂ ਟੁੱਟੀਆਂ ਨੇ, ਐਮਰਜੈਂਸੀ ਦਾ ਪਤਾ ਨਹੀਂ ਲੱਗਦਾ ਪਿਆ।
ਜ਼ਿਆਦਾ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਦੇਖੋ, ਇੱਕ ਤੇ ਜਗ੍ਹਾ ਬਹੁਤ ਜ਼ਿਆਦਾ ਗਿੱਲੀ ਹੈ, ਪੈਰ ਸਲਿੱਪ ਹੋਣ ਦਾ ਵੀ ਡਰ ਹੈਗਾ। ਹਾਂਜੀ, ਇਹ ਪ੍ਰੋਬਲਮ ਹੈਗੀ। ਹੁਣ ਦੇਖੋ, ਅਸੀਂ ਤੇ ਬੇਟੀ ਦਾ ਇਲਾਜ ਕਰਾਉਣਾ ਹੈ, ਕੱਲ੍ਹ ਨੂੰ ਅਸੀਂ ਸਲਿੱਪ ਹੋ ਜਾਈਏ, ਫਿਰ ਉਹ ਵੀ ਜ਼ਿਆਦਾ ਪ੍ਰੋਬਲਮ ਹੋ ਜਾਏਗੀ।
ਸਾਡਾ ਵੀ ਦਿੱਕਤ ਹੋ ਸਕਦੀ।
ਹਾਂਜੀ।
ਅੱਛਾ, ਛੱਤਾਂ ਵੀ ਟੁੱਟੀਆਂ ਪਈਆਂ, ਉਹਦੇ ਬਾਰੇ ਕੀ?
ਹਾਂਜੀ, ਪਰ ਛੱਤਾਂ ਇਹਨਾਂ ਨੇ ਫਿਰ ਸਾਨੂੰ ਕਹਿ ਦਿੱਤਾ ਸੀ ਕਿ ਤੁਸੀਂ ਗੁਰੂ ਨਾਨਕ ਦੇਵ ਹੋਸਪਿਟਲ ਜਿਹੜਾ ਵਾ ਰੈਫਰ ਕਰਤਾ ਉਹਨਾਂ ਨੇ।
ਅੱਛਾ, ਉਧਰ ਰੈਫਰ ਕਰਤਾ। ਅੱਛਾ, ਤੁਸੀਂ ਜਦੋਂ ਇੱਥੇ ਐਂਟਰ ਹੋਏ ਸੀ, ਬੇਟੀ ਤੁਹਾਡੀ ਸਟ੍ਰੈਚਰ ਤੇ ਸੀ, ਕਿਸੇ ਨੇ ਤੁਹਾਨੂੰ ਗਾਈਡ ਕੀਤਾ ਸੀ ਕਿੱਥੇ ਜਾਣਾ ਹੈ, ਕਿਸ ਤਰ੍ਹਾਂ ਜਾਣਾ, ਕਿ ਖੱਜਲ ਖੁਆਰੀ ਹੈ?
ਇਹਨਾਂ ਦੇ ਪਾਪਾ ਆਏ ਸੀ। ਮੈਂ ਇਹਨਾਂ ਦੇ ਪਾਪਾ ਹੀ ਆਏ ਸੀ ਪਹਿਲੇ।
ਕਿੰਨੀ ਕੁ ਦੇਰ ਲੱਗੀ ਸੀ ਤੁਹਾਨੂੰ? ਬਿਲਕੁਲ
ਸੀ ਪਰਸੋਂ ਤੋਂ।
ਜੀ।
ਇਹ ਗੌਰਮੈਂਟ ਕਾਲਜ 'ਚ ਪੜ੍ਹਦੇ ਆ, ਫਸਟ ਈਅਰ 'ਚ ਐਤਕਾਂ ਦਾਖਲਾ ਲਿਆ ਔਰ ਇੱਥੋਂ ਪਹਿਲੇ ਸਕੂਲ 'ਚੋਂ ਟੌਪ ਕਰਕੇ ਗਏ ਨੇ ਬੱਚੇ ਮੇਰੇ।
ਹਾਂ ਜੀ। ਹਾਂ ਜੀ। ਅੱਛਾ।
ਹਾਂ, ਦੋਨੇ ਕੁੜੀਆਂ ਸਾਡੀਆਂ ਬਹੁਤ ਪੜ੍ਹਨ 'ਚ ਲਾਇਕ ਆ ਔਰ 94 94% ਨੰਬਰ ਲੈ ਕੇ ਇਹਨਾਂ ਨੇ ਡਿਗਰੀ ਕੀਤੀ ਆਪਣੀ।
ਅੱਛਾ, ਅੱਜ ਇੱਥੇ ਆਏ ਜੀ, ਕੀ ਹੋਇਆ ਸੀ
ਹਾਂਜੀ, ਅੱਜ ਆਏ ਵੇਖੋ, ਇਹਨਾਂ ਦਾ ਦਰਦ ਹੋਈ ਛਾਤੀ 'ਚ, ਜਿਹੜੀ ਬਾਂਹ 'ਚ ਜਾ ਰਹੀ ਸੀ।
ਜੀ?
ਅਸੀਂ ਕੱਲ੍ਹ ਦੇ ਲੈ ਕੇ ਆਏ ਹਾਂ, ਠੀਕ ਹੈ ਜੀ, ਲੈ ਕੇ ਆਏ ਹਾਂ, ਸਿਵਲ ਹਸਪੀਟਲ ਲੈ ਕੇ ਆਏ ਹਾਂ, ਸਿਵਲ ਹਸਪੀਟਲ ਅੰਮ੍ਰਿਤਸਰ ਰਾਮਬਾਗ ਰੇਲਵੇ ਸਟੇਸ਼ਨ ਦੇ ਜਿਹੜਾ ਕੋਲ ਫਾਟਕ ਪੈਂਦਾ, ਉਹਦੇ ਨਾਲ ਆ, ਠੀਕ ਹੈ ਜੀ।
ਕਿੱਥੇ ਲੈ ਕੇ ਆਏ ਹੋ? ਅੰਮ੍ਰਿਤਸਰ ਜੀ, ਰੇਲਵੇ ਫਾਟਕ ਦੇ ਲਾਗੇ ਜੀ।
ਹਾਲਾਤ ਦੇਖੋ ਇਸ ਤਰ੍ਹਾਂ ਦੇ ਆ ਕਿ ਤੁਸੀਂ ਵੇਖੋ ਨਾ ਤੇ ਮੇਰਾ ਨਹੀਂ ਖਿਆਲ ਕਿ ਕੋਈ ਸਭ ਤੋਂ ਵਿਚਾਰੇ ਗਰੀਬ ਝੁੱਗੀਆਂ ਵਾਲੇ ਗਿਣੇ ਦੇ, ਜਿੰਨਾ ਸਿਰ ਤੇ ਛੱਤ ਵੀ ਨਹੀਂ ਦੀ। ਉਸ ਤੋਂ ਮਾੜਾ ਹਾਲਤ ਸਾਡੀ ਐਮਰਜੈਂਸੀ ਦਾ ਆ।
ਹੂੰ
ਆਜ਼ਾਦੀ ਵੇਲੇ ਅਸੀਂ ਝੰਡੇ ਲੈ ਕੇ ਤੁਰੇ ਫਿਰਦੇ ਆ, ਰੈਲੀਆਂ ਅਸੀਂ ਕੱਢੀ ਫਿਰਦੇ ਆ, ਬੜੇ ਉੱਚੀ ਉੱਚੀ ਆਵਾਜ਼ ਨਾਅਰੇ ਲਾਲਾ ਕੱਢੀ ਫਿਰਦੇ ਆ, ਰੈਲੀਆਂ ਕੱਢੀ ਫਿਰਦੇ ਆਪਾਂ।
ਹੂੰ ਬਿਲਕੁਲ। ਹਾਂ ਹਾਂ।
ਮੈਨੂੰ ਦੱਸੋ ਵੀ ਅੱਜ ਤੱਕ ਜਿੰਨੀਆਂ ਸਰਕਾਰਾਂ ਬਣੇ ਕੀਤਾ ਕੀ ਆ?
ਅੱਛਾ, ਕੀ ਕੀ ਹਾਲਾਤ ਨਜ਼ਰ ਆਏ ਤੁਹਾਨੂੰ?
ਹਾਲਾਤ ਦੇਖੋ ਸਹੀ। ਸਵੇਰੇ ਬਾਬਾ ਜੀ ਇੱਕ ਬਜ਼ੁਰਗ ਡਿੱਗੇ, ਉਹਨਾਂ ਦੀ ਬਾਥਰੂਮ ਦੀ ਪੈਪ ਨਿਕਲ ਗਈ ਸੀ। ਉਹ ਇੱਕ ਮੈਂ ਡਿੱਗਾ, ਮੈਂ ਮਿਸਾਲ ਦੇ ਸਾਹਮਣੇ ਤੁਹਾਡੇ ਇੱਥੇ ਹੀ ਪੈਰ ਤਿਲਕ ਕੇ ਡਿੱਗਾ। ਇੱਕ ਵਾਰੀ ਛੱਤ ਤੇ ਝਾਤੀ ਤੇ ਮਾਰੋ ਤਾਂ ਕਿ ਸੱਚਾਈ ਪਤਾ ਲੱਗੇ।
ਬਿਲਕੁਲ, ਹਾਂ ਬਿਲਕੁਲ,
ਆ ਝਾਤੀ ਮਾਰੋ, ਆ ਦੇਖੋ ਭਰਾ, ਆ ਡਸਟਬਿਨ ਨੇ ਜਿਹਨਾਂ ਨੇ ਪਾਣੀ ਵਾਸਤੇ ਲਾਇਆ। ਇੱਕ ਮਿੰਟ ਕੈਮਰਾ ਮਾਰੋ ਮੇਰੇ ਨਾਲ, ਹਾਂ ਮੇਰੇ ਨਾਲ ਆਓ, ਹਾਂ ਕੈਮਰਾ ਮਾਰੋ ਔਰ ਦੱਸੋ ਉਹ ਸਰਕਾਰਾਂ ਨੂੰ ਜਿਹੜੇ ਇਹਨਾਂ ਤੋਂ ਪਹਿਲੇ ਦਾਅਵਾ ਕਰਨ ਵਾਲੀਆਂ ਜਾਂ ਅੱਜ ਦੀਆਂ ਦਾਅਵਾ, ਜਿਹੜੇ ਕਾਰ 'ਚ ਉਤਰਦੇ ਤੇ ਉਹਨਾਂ ਨੂੰ ਕਦੀ ਇਹ ਵਿਖਾਉਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ ਵੀ ਇੱਥੇ ਕੀ ਹੋ ਰਿਹਾ।
ਹਾਂ ਬਿਲਕੁਲ, ਮਾਰਿਆ ਪਹਿਲੇ, ਮਾਰ ਲੈਂਦਾ, ਮਾਰ ਲੈਂਦਾ। ਹਾਂਜੀ।
ਹਾਰ ਪਾ ਕੇ ਗਰਾਊਂਡਾਂ 'ਚ ਬੜੇ ਬਾਹਰ ਭੇਜਤਾ ਜਾਂਦਾ, ਉੱਥੇ ਬਿੱਲ ਬਣਾ ਦਿੱਤੇ ਜਾਂਦੇ, ਸਭ ਕੁਝ ਬਣ ਗਿਆ ਜੀ। ਇੱਥੇ ਹਾਲਾਤ ਹੈ ਜ਼ਿੰਦਗੀ ਦੇ ਮਾੜਾ ਮਾੜਾ ਬੰਦਾ ਕਣਕ ਲਵੇ,
ਲੱਗਦਾ ਹੈ ਮਾੜੇ ਬੰਦੇ ਦੀ ਜ਼ਿੰਦਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਖਰਾਬ ਹੋ ਚੁੱਕੀ।
ਤੇ ਮਾਂ ਨਾਲ ਘਰ ਬਹਿ ਜੇ। ਜੇ ਮਾੜਾ ਬੰਦਾ ਕਵੇ ਨਾ ਕਿ ਅੱਜ ਆਪਣਾ ਇਲਾਜ ਕਰਾ ਲਵੇ। ਆ ਮੈਂ ਹੁਣ ਗਿਆ ਆ, ਆ ਮੇਰੀ ਬੇਟੀ ਦਾ ਆਧਾਰ ਕਾਰਡ ਜੇ, ਆ ਦੇਖੋ।
ਜੀ ਜੀ
ਹਾਂਜੀ, ਆ ਸ਼ਸ਼ੀ ਕੁਮਾਰ ਜੀ ਬੈਠੇ ਨੇ।
ਹਾਂ, ਹਾਂ।
ਆਹ ਆਧਾਰ ਕਾਰਡ ਆ ਜਿਹਦੇ ਤੇ ਮੈਂ ਕਾਰਡ ਬਣਾਉਣ ਗਿਆ। ਹੁਣ ਬੱਚਾ ਮੇਰਾ ਅੱਜ ਐਮਰਜੈਂਸੀ 'ਚ ਆ, ਉਹ ਕਹਿੰਦੇ ਜੀ ਇੱਥੇ ਕਾਰਡ ਨਹੀਂ ਬਣਨਾ ਜੀ, ਹੁਣ ਤੁਸੀਂ ਉੱਥੇ ਜਦੋਂ ਜਾਓਗੇ ਗੁਰੂ ਨਾਨਕ ਹਸਪੀਟਲ, ਉੱਥੇ 5 ਲੱਖ ਦਾ ਕਾਰਡ ਬਣੇਗਾ।
ਹੁਣ ਰੈਫਰ ਕਰਤਾ ਉੱਧਰ?
ਹਾਂਜੀ, ਹੁਣ ਉੱਧਰ ਰੈਫਰ ਕਰਤਾ ਜੀ। ਰੈਫਰ ਕਿਸ ਤਰ੍ਹਾਂ ਕੀਤਾ ਜੇ, ਹਾਲਾਤ ਦੇਖੋ, ਮੈਂ ਹੈਰਾਨ ਆ ਕਿ ਇੱਥੇ ਜੀ ਕਿੱਦਾਂ ਰਹੇ ਆ ਸਾਰੇ। ਕਿਤੇ ਬਾਥਰੂਮ 'ਚ ਜਾ ਕੇ ਕੈਮਰਾ ਮਾਰ ਕੇ ਵੇਖੋ, ਕਿਉਂਕਿ ਮੂੰਹ ਦੀਆਂ ਗੱਲਾਂ ਕੀਤੀਆਂ ਕੋਈ, ਮੇਰੀ ਕਿਸੇ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮੈਂ ਇੱਕ ਆਮ ਆਦਮੀ ਆ, ਆਮ ਛੋਟੇ ਵਰਗ ਦਾ ਆਦਮੀ ਆ। ਮੈਨੂੰ ਕਿਸੇ ਦੇ ਸਰਕਾਰ ਨਾਲ ਕਿਹੜਾ ਬੈਠਾ ਆ ਕਿਹੜਾ ਨਹੀਂ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਉਹ ਯਾਰ ਸਾਨੂੰ ਸਹੂਲਤਾਂ ਦੇ ਦਿਓ, 100 ਸਾਲ ਤੋਂ ਬਾਅਦ ਵੀ ਸਾਨੂੰ ਕੀ ਦੇ ਰਹੇ ਜੇ? ਉਹਨਾਂ ਦੇ ਨਾਅਰੇ ਤੇ ਲੈ ਰਹੇ ਜੇ, ਉਹਨਾਂ ਦੇ ਗੱਲਾਂ ਦੇ ਵੀ ਚੱਲੇ ਜੇ ਕਦੀ? ਜਿੰਨਾ ਨਾਅਰੇ ਲੈ ਕੇ ਝੰਡੇ ਲਈ ਫਿਰਦੇ ਜੇ। 15 ਅਗਸਤ ਨੂੰ ਮਨਾ ਲਈ ਜੇ, ਬਾਰਡਰ ਦਾ ਵਿਖਾਤਾ ਜੇ, ਬਾਰਡਰ ਦੀ ਪਰੇਡ ਵਿਖਾਈ, ਆਹ ਬਾਰਡਰ ਵਿਖਾਓ ਜਿੱਥੇ ਜ਼ਿੰਦਗੀ ਜੀਂਦੇ ਆ। ਵੇਖੋ ਆਹ ਲਾਗੇ ਵੇਖੋ ਭੈਣ ਨੂੰ ਕਿੱਦਾਂ ਬੈਠੀਆਂ, ਅਸੀਂ ਕਿੱਦਾਂ ਧੱਕੇ ਖਾਂਦੇ। ਤੁਸੀਂ ਗਵਾਹ ਜੇ, ਜਦੋਂ ਮੈਂ ਲੈ ਕੇ ਆਇਆ ਸਟ੍ਰੈਚਰ ਤੇ, ਕੋਈ ਇੱਥੇ ਹੈਗਾ ਸੰਭਾਲਣ ਵਾਲਾ ਸਟ੍ਰੈਚਰ ਤੇ ਲੈ ਕੇ ਜਾਵੇ? ਸਟ੍ਰੈਚਰ ਤੇ ਲੈ ਕੇ ਜਾਣੀਆਂ ਸਾਡੀਆਂ ਡਿਊਟੀਆਂ, ਸਾਰੀਆਂ ਸਾਰੀਆਂ ਡਿਊਟੀਆਂ ਅਸੀਂ ਕਰਨੀਆਂ। ਬੱਚੇ ਨੂੰ ਚੁੱਕ ਕੇ ਲੈ ਕੇ ਜਾਣਾ, ਸੰਭਾਲਣਾ। ਜੇ 15 ਚ ਲੈ ਜਾਓ, 18 ਚ ਲੈ ਜਾਓ, 18 ਚ ਨਹੀਂ ਤਾਂ ਕੀ ਆ ਰਿਹਾ, ਕੀ ਪਖੰਡ ਚੱਲ ਰਿਹਾ ਇੱਥੇ ਤੱਕ? ਕੀ ਸਹੂਲਤਾਂ ਤੁਹਾਨੂੰ ਦੱਸਣਾ, ਸਹੂਲਤਾਂ ਹੈ ਕੀ ਆ? ਪਲੀਜ਼ ਰਿਕੁਐਸਟ ਆ, ਸ਼ਰਮ ਕਰੋ, ਜਿਹਨੇ ਮੈਂ ਕਹਾਂਗਾ ਸ਼ਰਮ ਕਰੋ ਪਲੀਜ਼। ਇੰਨੀਆਂ ਤਨਖਾਹਾਂ ਲਿੱਤੀਆਂ, ਸ਼ਰਮ ਕਰੋ ਪਲੀਜ਼।
Thank you.
1.5-1.5 lakh ਰੁਪਏ ਇੰਜੀਨੀਅਰ ਤਨਖਾਹਾਂ ਲੈ ਰਹੇ ਤੇ ਆਹ ਬਿਲਡਿੰਗਾਂ ਬਣਾ ਕੇ ਦਿੱਤੀਆਂ ਇਹਨਾਂ ਨੂੰ। ਇੰਨੇ ਸਾਲ ਹੋ ਗਏ, ਰਿਪੇਅਰ ਹੋਈ, ਪੋਚੇ ਫੇਰਤੇ ਆ, ਕਲੀਆਂ ਫੇਰਤੀਆਂ, ਕੀ ਕਰਕੇ ਦਿੱਤਾ? ਬੱਚੇ ਡਿੱਗ ਡਿੱਗ, ਹਾਲਾਤ ਵੇਖੋ, ਥੱਲੇ ਕੈਮਰਾ ਮਾਰ ਕੇ ਸੱਚਾਈ ਵਿਖਾਓ। ਝੂਠ ਤੇ ਲੋਕੀ ਬੜੀਆਂ ਪ੍ਰੋਪਗੈਂਡੇ ਵਿਖਾਉਂਦੇ, ਸੱਚਾਈ ਵਿਖਾਓ ਇਹਨਾਂ ਨੂੰ, ਇਹਨਾਂ ਅੱਖਾਂ ਖੋਲ੍ਹਣ। Thank you sir.